ਇਸ ਹੋਟਲ ਦਾ ਮਾਲਕ ਨੂੰ ਅਸੀਂ ਸਿੱਧੀ ਜੇ ਤੌਲੀ ਦੇਣੀ ਚਾਉਣਿਆ ਤੂੰ ਅੱਜ ਹੰਸ ਰਾਜ ਹੰਸ ਉਹਨੂੰ ਆਪਣੇ ਹੋਟਲ ਦੇ ਵਿੱਚ ਬੁਲਾਇਆ ਲੱਖ ਲਾਹ ਤੇਰੇ ਉੱਪਰ ਔਰ ਲੱਖ ਲਾਹ ਤੂਗੀ ਉਹਨਾਂ ਲੋਕਾਂ ਦੇ ਉੱਪਰ ਜਿਹੜੇ ਹੋਟਲ ਦੇ ਵਿੱਚ ਆਉਣਗੇ ਸ਼੍ਰੀ ਮੌਸਰ ਸਾਹਿਬ ਦਾ ਸਭ ਤੋਂ ਵੱਡਾ ਗਦਾਰੇ ਹੋਟਲ ਦਾ ਮਾਲਕ ਹੈ ਕਿਸਾਨਾਂ ਦੇ ਪੁੱਤ ਨਜਮਾ ਦੇ ਨਾ ਹੋਟਲਾਂ ਦੇ ਵਿੱਚ ਜਾਂਦੇ ਨੇ ਕਿ ਇਹ ਹੋਟਲ ਦਾ ਪੂਰਨ ਤੌਰ ਦੇ ਉੱਪਰ ਬਾਈਕਾਟ ਕੀਤਾ ਜਾਵੇ ਸਾਡੀਆਂ ਜ਼ਮੀਨਾਂ ਦੇ ਉੱਪਰ ਸਾਡੇ ਅਨਾਜ ਦੇ ਨਾਲ ਸਾਡੇ ਹੀ ਬੱਚਿਆਂ ਤੋਂ ਕਮਾਈ ਕਰਕੇ ਤੇ ਹਾਜ਼ਰੀ ਤੁਸੀਂ ਭਾਜਪੀ ਦੀ ਭਰਦੇ ਹੋ ਹਸਰਾਜ ਕਹਿੰਦਾ ਮੈਨੂੰ ਮੈਂ ਤਰਾਜ ਬਣਾਤਾ ਮੈਂ ਕਹਿੰਦਾ ਤੈਨੂੰ ਮੈਂ ਤਰਾਜ ਤੋਂ ਵੀ ਥੱਲੇ ਬਣਾ ਦੇ ਆਂਗੇ ਬੰਦੇ ਦਾ ਪੁੱਤ ਬਣ ਜਾ ਇਸ ਪਿੰਡ ਦੀ ਧਰਤੀ ਦੇ ਉੱਪਰ ਇਹ ਐਲਾਨ ਕਰਦੇ ਆ ਕਿ ਕਿੱਥੇ ਮਰਜੀ ਆ ਜਾ ਦੇ ਹਸਰਾਜ ਜਿੱਥੇ ਵੀ ਜਾਊਗਾ ਉਹਨੂੰ ਸਵਾਲਾਂ ਦੀ ਪਰਚਾਰ ਕਰਾਂਗੇ ਜੇ ਇੱਕ ਟੰਟਾ ਗਾ ਕੇ ਤੇ ਲੱਖ ਰੁਪਏ ਤੁਹਾਨੂੰ ਦੇ ਜਾਣਦੇ ਅਸੀਂ ਤੇ ਤੁਹਾਨੂੰ ਕੁਰਸੀਓ ਲਾਉਣ ਵੀ ਜਾਣਦੇ ਅਸੀਂ ਕਿਸਾਨਾਂ ਦੇ ਪੁੱਤਾਂ ਜਿਹੜੀਆਂ ਮੰਗਾ ਚਾਰਜ ਸੀ ਤੇਰੇ ਵਿਧਾਤਾ ਨੇ ਮੰਨੀਆਂ ਤੇਰੇ ਵਿੱਚ ਛਾੜੇ ਮੰਨੀਆਂ ਮੋਦੀ ਨੇ ਮੰਨੀਆਂ ਤਾਂ ਉਹਦੇ ਉੱਪਰ ਨੋਟੀਫਿਕੇਸ਼ਨ ਜਾਰੀ ਕਿਉਂ ਨਹੀਂ ਹੋਇਆ ਜੇਕਰ ਤੂੰ ਸਾਡੇ ਸਵਾਲਾਂ ਦਾ 50% ਵੀ ਜਵਾਬ ਦੇ ਗਿਆ ਲੈ ਅਸੀਂ ਤੈਨੂੰ ਮੁੱਠ ਨੂੰ ਵੱਟ ਦੇ ਕੇ ਕਹਿੰਦੇ ਆ ਤੇਰਾ ਜਿਹੜਾ ਸਵਾਲ ਜਵਾਬ ਪੁੱਛਣਾ ਪੜਦਿਆ ਜਿੱਤਰੇ ਖਾੜੇ ਲੱਗਦੇ ਸੀ ਤਾਂ ਕਿਸਾਨਾਂ ਦੀਆਂ ਵਿਆਹ ਸ਼ਾਦੀਆਂ 'ਚ ਲੱਗਦੇ ਸੀ ਤੇ ਤੂੰ ਗਦਾਰ ਬੰਦਿਆ ਤੂੰ ਇੱਕ ਸ਼ਬਦ ਬੋਲਿਆ ਤੇ ਮਨ ਖੇਦੀ ਕਰਦਾ ਉਸ ਪੱਤਰਕਾਰ ਵੀਰ ਜੀ ਜਿਨੇ ਇੱਕ ਵਾਰ ਪੁੱਛਦਾ ਸ਼ਬਦ ਰੀਓ ਨੂੰ ਕਹੇ ਸਾਡੇ ਮੁੱਖ ਮੰਤਰੀ ਨਚਾਰ ਮੁੱਖ ਮੰਤਰੀ ਤੋਂ ਪੁੱਛਣਾ ਚਾਹੁੰਦੇ ਆ ਜੇ ਉਸੇ ਦਿਨ ਇਹ ਮੁੱਖ ਮੰਤਰੀ ਕਾਰਵਾਈ ਕਰ ਦਿੰਦਾ ਤਾਂ ਸਾਡਾ ਛੋਟਾ ਵੀਰ ਝੁੱਪ ਕਰਨਾ ਜਿਸ ਦੁਨੀਆ ਦੇ ਵਿੱਚ ਹੋਣਾ ਸੀ ਬਦਲਾਵ ਹੁਣ ਪੈਦਾ ਹੋਊਗਾ ਜਦੋਂ ਤੁਸੀਂ ਆਮ ਸੋਸ਼ਲ ਮੀਡੀਆ ਤੇ ਸਾਡੀਆਂ ਮਾਈਆਂ ਨੂੰ ਸਾਡੀਆਂ ਭੈਣਾਂ ਨੂੰ ਜਿੱਥੇ ਕਰਮਜੀਤ ਅਨਮੋਲ ਨੂੰ ਸਵਾਲ ਕੀਤੇ ਤੇ ਫੇਰ ਜੇ ਮਰਦ ਦੇ ਬਣਾਉਣ ਦੇ باوجود ਸਾਡੀਆਂ ਕਣਕ ਤੋਂ ਸਾਡੇ ਅਨਾਜ ਤੋਂ ਜਿਹੜਾ ਰੁਜ਼ਗਾਰ ਚਲਾਉਣ ਵਾਲੇ ਇਸ ਹੋਟਲ ਦੇ ਮਾਲਕ ਨੂੰ ਅਸੀਂ ਸਿੱਧੀ ਚੇਤਾਵਨੀ ਦੇਣੀ ਚਾਹੁੰਦੇ ਆ ਕਿ ਜੇਕਰ ਤੂੰ ਇਸ ਤਰ੍ਹਾਂ ਦੇ ਘਟਿਆ ਕਰਮ ਦੇ ਉੱਪਰ ਆ ਗਿਆ ਤੂੰ ਅੱਜ ਹੰਸ ਰਾਜ ਹੰਸ ਜਿਹੜਾ ਭਾਜਪੀ ਦਾ ਕੈਂਡੀਡੇਟ ਆ ਉਹਨੂੰ ਆਪਣੇ ਹੋਟਲ ਦੇ ਵਿੱਚ ਬੁਲਾਇਆ ਸਭ ਤੋਂ ਪਹਿਲਾਂ ਲੱਖ ਲਾਂ ਤਾਂ ਤੇਰੇ ਉੱਪਰ ਲੱਖ ਲਾਂ ਤਾਂ ਇਸ ਹੋਟਲ ਦੇ ਮਾਲਕ ਉੱਪਰ ਔਰ ਲੱਖ ਲਾਂਤ ਹੋਊਗੀ ਉਹਨਾਂ ਲੋਕਾਂ ਦੇ ਉੱਪਰ ਜਿਹੜੇ ਹੋਟਲ ਦੇ ਵਿੱਚ ਆਉਣਗੇ ਜੇਕਰ ਤੂੰ ਅੱਜ ਇਸ ਹੋਟਲ ਦੇ ਵਿੱਚ ਹੰਸ ਰਾਜ ਨੂੰ ਬੁਲਾਇਆ ਤੇ ਜਿਹੜੇ ਲੋਕ ਤੇਰੇ ਹੋਟਲ ਦੇ ਵਿੱਚ ਖਾਣਾ ਖਾਣ ਆਉਣਗੇ ਦਾ ਲੱਖ ਦੀ ਲਾਤ ਉਹਨਾਂ ਲੋਕਾਂ ਦੇ ਉੱਪਰ ਤੂੰ ਪੰਜਾਬ ਦਾ ਮੈਂ ਕਹਾਂਗਾ ਕਿ ਸਾਡੇ ਜ਼ਿਲ੍ਹੇ ਸ਼੍ਰੀ ਮੋਕਸਰ ਸਾਹਿਬ ਦਾ ਸਭ ਤੋਂ ਵੱਡਾ ਗਦਾਰੇ ਹੋਟਲ ਦਾ ਮਾਲਕ ਹੈ ਜਿਹਨੇ ਪਹਿਲਾਂ ਪਹਿਲਾ ਪ੍ਰੋਗਰਾਮ ਬੀਜੇਪੀ ਦਾ ਉਸੇ ਹੋਟਲ ਦੇ ਵਿੱਚ ਰਖਾਇਆ ਮੈਂ ਇਹ ਗੱਲ ਕਹਿਣੀ ਚਾਹਣਾ ਵਾ ਇੱਥੇ ਜਿੰਨੇ ਕਿਸਾਨ ਆ ਕਿਸਾਨਾਂ ਦੇ ਪੁੱਤ ਨਜਮਾਂ ਦੇ ਨਾ ਹੋਟਲਾਂ ਦੇ ਵਿੱਚ ਜਾਂਦੇ ਨੇ ਕੀ ਇਸ ਹੋਟਲ ਦਾ ਪੂਰਨ ਤੌਰ ਦੇ ਉੱਪਰ ਬਾਈਕਾਟ ਕੀਤਾ ਜਾਵੇ ਪੂਰਨ ਤੌਰ ਦੇ ਉੱਪਰ ਇਸ ਹੋਟਲ ਦਾ ਬਾਈਕਟ ਹੋਵੇ ਇਸ ਹੋਟਲ ਦੇ ਵਿੱਚ ਕਿਸੇ ਨੂੰ ਜਾਣਾ ਨਹੀਂ ਚਾਹੀਦਾਗਾ ਦੂਸਰੀ ਗੱਲ ਇੱਕ ਮਾਧਿਅਮ ਦੇ ਰਾਹੀਂ ਇੱਕ ਚੈਨਲ ਦੇ ਉੱਪਰ ਹੰਸ ਰਾਜ ਹੰਸ ਇਹ ਗੱਲ ਕਹਿੰਦਾ ਵਾ ਕਿ ਮੈਂ ਕੌਣ ਆ ਮੇਰਾ ਵਿਰੋਧ ਕਿਉਂ ਹੋ ਰਿਹਾ ਮੈਨੂੰ ਵੇਖਣ ਦੇ ਲਈ ਲੋਕ ਪੁਲਿਸ ਦੀਆਂ ਡਾਂਗਾ ਖਾ ਖਾ ਕੇ ਆਉਂਦੇ ਸੀ ਮੈਂ ਉਸ ਇਨਸਾਨ ਨੂੰ ਇਹ ਗੱਲ ਕਹਿ ਨਹੀਂ ਚਾਹਣਾ ਵਾ ਕਿ ਤੂੰ ਅੱਜ ਬੀਜੇਪੀ ਛੱਡ ਕੇ ਆ ਅਸੀਂ ਤੇਰਾ ਹਾਰ ਪਾ ਕੇ ਸਵਾਗਤ ਕਰਾਂਗੇ ਆ ਤੂੰ ਬੀਜੇਪੀ ਛੱਡ ਕੇ ਲਾਣਕਰ ਕਿ ਮੈਂ ਬੀਜੇਪੀ ਦੀ ਟਿਕਟ ਤੋਂ ਨਹੀਂ ਲੜਾਂਗਾ ਬਾਈਕਾਟ ਕਰਾਂਗਾ ਬੀਜੇਪੀ ਦਾ ਤੇ ਜੇਕਰ ਅਸੀਂ ਤੈਨੂੰ ਪੁਲਿਸ ਦੀਆਂ ਡਾਂਗਾ ਖਾ ਕੇ ਸੋਨਾਂਉਂਦੇ ਸੀ ਤਾਂ ਪੁਲਿਸ ਦੀਆਂ ਡਾਂਗਾ ਖਾ ਕੇ ਹਾਰ ਦਾ ਸਵਾਗਤ ਪਾ ਕੇ ਤੈਨੂੰ ਲੈ ਕੇ ਜਾਵਾਂਗੇ ਜਿਹੜਾ ਤੇਰਾ ਘਰ ਜਿਹੜਾ ਘਰ ਤੂੰ ਚਲਾਇਆ ਜੈਸਰਾਲ ਆਪਣੇ ਪੁੱਤਰ ਨੂੰ ਫਿਲਮ ਇੰਡਸਟਰੀ ਚ ਲੈ ਕੇ ਆਇਆ ਉਹ ਸਾਡੇ ਕਿਸਾਨਾਂ ਦੀ ਬਦੌਲਤ ਲੈ ਕੇ ਆਇਆ ਜੇ ਤੇਰੇ ਖਾੜੇ ਲੱਗਦੇ ਸੀ ਤਾਂ ਕਿਸਾਨਾਂ ਦੀਆਂ ਵਿਆਹ ਸ਼ਾਦੀਆਂ ਚ ਲੱਗਦੇ ਸੀ ਜੇਕਰ ਤੇਰੇ ਪ੍ਰੋਗਰਾਮ ਹੁੰਦੇ ਸੀ ਤਾਂ ਪੰਜਾਬ ਦੀ ਧਰਤੀ ਦੇ ਉੱਪਰ ਹੁੰਦੇ ਸੀ ਤੇ ਤੂੰ ਗद्दार ਬੰਦਿਆ ਤੂੰ ਇੱਕ ਸ਼ਬਦ ਬੋਲਿਆ ਤੇ ਮੈਂ ਨਖੇਦੀ ਕਰਦਾ ਉਸ ਪੱਤਰਕਾਰ ਵੀਰ ਦੀ ਵੀ ਜਿਨੇ ਇੱਕ ਵਾਰ ਪੁਖਤਾ ਸ਼ਬਦ ਨਹੀਂ ਉਹਨੂੰ ਕਹੇ ਇੱਕ ਉਹ ਜੇ ਸਵਾਲ ਨਹੀਂ ਉਹਨੂੰ ਕੀਤੇ ਜਿਹੜੇ ਕਰਨੇ ਚਾਹੀਦੇ ਸੀ ਜਿਹੜੀ ਸੱਚੀ ਪੱਤਰਕਾਰਾਂ ਦੇ ਕਰਨੇ ਚਾਹੀਦੇ ਸੀ ਉਹ ਨਹੀਂ ਬੋਲਿਆ ਕੀ ਕਹਿੰਦਾ ਕਿ ਕੋਡ ਆਫ ਦਾ ਕੰਟਰੈਕਟ ਲੱਜੁਕਿਆ ਸੀ 15 ਦਾ ਰਹਿ ਗਏ ਸੀ ਤਾਂ ਇਹਨਾਂ ਨੇ ਐਜੀਟੇਸ਼ਨ ਕਿਉਂ ਸ਼ੁਰੂ ਕੀਤਾ ਮੈਂ ਇਸ ਇਨਸਾਨ ਨੂੰ ਇਹ ਪੁੱਛਣਾ ਚਾਹਣਾ ਵਾ ਜੇਕਰ ਤੁਸੀਂ 3 ਸਾਲ ਮੰਨੀਆਂ ਹੋਈਆਂ ਮੰਗਾ ਨੂੰ ਜਦੋਂ ਹੁਣ ਤੂੰ ਕਹਿੰਦਾ ਕਿ ਮੰਗਾ ਜਾਇਜ਼ ਹੋਣ ਤਾਂ ਅਸੀਂ ਮੰਨਾਂਗੇ ਪਰ ਜਿਹੜੀਆਂ ਮੰਗਾਂ ਜਾਇਜ਼ ਸੀ ਤੇਰੇ ਵਿਧਾਤਾ ਨੇ ਮੰਨੀਆਂ ਤੇਰੇ ਅਮਿਤ ਛਾਣੇ ਮੰਨੀਆਂ ਮੋਦੀ ਨੇ ਮੰਨੀਆਂ ਤਾਂ ਉਹਦੇ ਉਪਰ ਨੋਟੀਫਿਕੇਸ਼ਨ ਜਾਰੀ ਕਿਉਂ ਨਹੀਂ ਹੋਇਆ ਕਿਉਂ ਨਹੀਂ ਕੀਤਾ ਨੋਟੀਫਿਕੇਸ਼ਨ ਜਾਰੀ ਤੂੰ ਤੇ ਅੱਜ ਅੱਜ ਕਹਿਣਾ ਕਿ 15 ਦਿਨ ਪਹਿਲਾਂ ਤੁਸੀਂ ਇਹ ਜਿਟੇਸ਼ਨ ਸ਼ੁਰੂ ਕਰਤਾ ਕੀ ਗੱਲ ਸਾਨੂੰ ਇਹ ਹੱਕ ਨਹੀਂ ਸੀ ਕਿ ਅਸੀਂ ਤੇਰੀਆਂ ਇਸ ਰਹਿੰਦੀ ਸਰਕਾਰ ਦੇ ਵਿੱਚ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਵਾਉਣ ਦੇ ਲਈ ਤੇਰੀ ਸੁਣ ਪਈ ਸਰਕਾਰ ਨੂੰ ਜਗਾਉਣ ਦੇ ਲਈ ਅਸੀਂ ਐਜੀਟੇਸ਼ਨ ਨਹੀਂ ਕਰ ਸਕਦੇ 70000 70000 ਪੁਲਿਸ ਕਰਮਚਾਰੀ ਖਨੋਰੀ ਬਾਰਡਰ ਦੇ ਉੱਪਰ ਲਾਏ ਗਏ ਕੀ ਅਸੀਂ ਟੈਰਰਿਸਟ ਸੀ ਕੀ ਅਸੀਂ ਇਸ ਦੇਸ਼ ਦੇ ਵਾਸੀ ਨਹੀਂ ਸੀ 35000 ਅਥਰੂ ਗੈਸ ਦੇ ਗੋਲੇ 35000 ਅਥਰੂ ਕੈਸਟ ਦੇ ਗੋਲੇ ਖਨੌਰੀ ਬਾਰਡਰ ਤੇ ਲਿਆਂਦੇ ਗਏ ਕੀ ਗੱਲ ਇਹ ਕੋਈ ਜੰਗ ਸੀ ਕਿਸੇ ਕੰਟਰੀ ਦੀ ਕਿਉਂ ਇੰਨੀ ਵੱਡੀ ਮਾਤਰਾ ਦੇ ਵਿੱਚ ਉੱਥੇ ਬੰਬਾਰੀ ਕੀਤੀ ਗਈ ਔਰ ਉਸ ਇਹ ਗੱਲ ਸਾਡੇ ਮੁੱਖ ਮੰਤਰੀ ਨਚਾਰ ਮੁੱਖ ਮੰਤਰੀ ਤੋਂ ਪੁੱਛਣਾ ਚਾਹੁੰਦੇ ਆ ਕਿ ਜਦੋਂ ਅਸੀਂ ਪਹਿਲੇ ਦਿਨ ਖਨੌਰੀ ਬਾਰਡਰ ਦੇ ਉੱਪਰ ਹਰਿਆਣਾ ਦੀ ਇੰਟੈਲੀਜੈਂਸ ਦਾ ਮੁਲਾਜ਼ਮ ਪਕੜਿਆ ਜਿਹਦੇ ਕੋਲ ਸਾਡੇ ਨੌਜਵਾਨਾਂ ਨੂੰ ਭੜਕਾਉਣ ਦਾ ਜਰੀਆ ਸੀ ਹਰ ਇੱਕ ਐਜੀਟੇਸ਼ਨ ਦੀ ਟਰਾਲੀ ਦਾ ਹਰ ਇੱਕ ਆਗੂ ਦਾ ਆਹ ਹਰ ਇੱਕ ਛੋਟੇ ਤੋਂ ਛੋਟੇ ਵਲੰਟੀਅਰ ਦਾ ਰਿਕਾਰਡ ਬਣਾਇਆ ਸੀ ਔਰ ਉਹ ਇਹ ਕੰਮ ਕਰ ਰਿਹਾ ਸੀ ਜਿਦਾ ਕਿ ਬੈਰੀਕੇਡਿੰਗ ਲੱਗੇ ਸੀ ਕਿ ਚੱਲੋ ਆਓ ਦਲੇ ਮਾਰ ਕੇ ਖੰਡੇੜ ਗਏ ਜਦੋਂ ਅਸੀਂ ਉਸ ਅਫਸਰ ਨੂੰ ਫੜਿਆ ਜੇਕਰ ਉਸੇ ਦਿਨ ਸਾਡਾ ਇਹ ਮੁੱਖ ਮੰਤਰੀ ਜਿਹੜਾ ਪਜਾਮੇ ਚੱਕ-ਚੱਕ ਕੇ ਹੜ੍ਹਾਂ ਵਾਲੇ ਪਾਣੀ 'ਚ ਵੜ-ਵੜ ਕੇ ਵਿਖਾਉਂਦਾ ਸੀ ਜੇ ਉਸੇ ਦਿਨ ਇਹ ਮੁੱਖ ਮੰਤਰੀ ਕਾਰਵਾਈ ਕਰ ਦਿੰਦਾ ਤਾਂ ਸਾਡਾ ਛੋਟਾ ਵੀਰ ਸ਼ੁਭ ਕਰਨਾ ਜਿਸ ਦੁਨੀਆ ਦੇ ਵਿੱਚ ਹੋਣਾ ਸੀ ਮੈਂ ਇਹ ਗੱਲ ਕਿਹਣੀ ਚੋੜਾਵਾ ਕਿ ਜਿੱਥੇ-ਜਿੱਥੇ ਸਾਡੇ ਸ਼ੁਭ ਕਰਨ ਵਰਗੇ ਵੀਰਾਂ ਦੀ ਇਸ ਦੁਨੀਆ ਤੋਂ ਚਲੇ ਗਏ ਉਹਨਾਂ ਦਾ ਕਤਲ ਹੋਇਆ ਜਿੱਥੇ ਪੀਜੇ ਬੀਜੇਪੀ ਜ਼ਿੰਮੇਵਾਰ ਆ 33% ਪੰਜਾਬ ਸਰਕਾਰ ਜ਼ਿੰਮੇਵਾਰ ਆ ਕੋਈ ਦੂਰ ਹੈ ਨਹੀਂ ਜਦੋਂ ਵੀ ਅਸੀਂ ਕਹਿੰਦੇ ਸੀ ਕਿ ਇਹ ਸਾਡੀ ਹੱਦ ਦੇ ਵਿੱਚ ਆ ਕੇ ਡਰੋਨ ਉੱਲ ਜਾ ਰਹੇ ਨੇ ਸਟੇਟ ਦੀ ਹੱਦ ਦੇ ਵਿੱਚ ਚਲ ਜਾ ਕੇ ਡਰੋਨ ਜਾ ਰਹੇ ਨੇ ਤਾਂ ਸਾਡੀ ਸੁਣਵਾਈ ਸਾਡੇ ਮੁੱਖ ਮੰਤਰੀ ਨੇ ਨਹੀਂ ਕੀਤੀ ਉੱਥੇ ਮੌਜੂਦ ਸਾਡੇ ਪੰਜਾਬ ਦੇ ਪੁੱਤ ਸਾਡੀ ਪੰਜਾਬ ਪੁਲਿਸ ਉੱਥੇ ਮੌਜੂਦ ਸੀ ਪ੍ਰਮੁਖ ਦਰਸ਼ਨ ਬਣ ਕੇ ਖੜੀ ਰਹੀ ਕਿਸੇ ਨੇ ਕਿਸੇ ਮਨੈਸਟਰ ਨੇ ਇੱਕ ਵਾਰ ਇਹ ਗੱਲ ਨਹੀਂ ਕਹੀ ਕਿ ਜੜੀਏ ਹੈ ਬੰਬ ਬਾਰੀ ਕਰ ਰਹੇ ਨੇ ਜੋ ਡਰੋਨ ਆ ਰਹੇ ਨੇ ਇਹ ਪੰਜਾਬ ਦੀ ਹੱਦ ਦੇ ਵਿੱਚ ਕਿਵੇਂ ਆ ਗਏ ਤੇ ਜੇਕਰ ਅੱਜ ਵਿਰੋਧ ਹੋ ਰਿਹਾ ਪਹਿਲੀ ਗੱਲ ਤਾਂ ਵਿਰੋਧ ਵਿਰੋਧ ਸ਼ਬਦ ਨੂੰ ਪਕਾ ਕੇ ਰੱਖ ਦਿੱਤਾ ਇਹਨਾਂ ਲੋਕਾਂ ਨੇ ਅਸੀਂ ਵਿਰੋਧ ਨਾ ਅੱਜ ਕਰਦੇ ਔਰ ਨਾ ਕੱਲ ਕਰਾਂਗੇ ਸਾਡਾ ਸਰਤ ਸਰਪ ਇੱਕੋ ਇੱਕ ਮਕਸਦ ਹੈ ਉਹ ਇਹ ਹੈ ਕਿ ਅਸੀਂ ਤੁਹਾਡੇ ਤੋਂ ਸਵਾਲ ਕਰਦੇ ਹਾਂ ਸਵਾਲ ਤੇ ਤੁਸੀਂ ਸਾਡਾ ਜਵਾਬ ਦਿਓ ਉਹ 5 ਮਿੰਟਾਂ ਦੇ ਵਿੱਚ ਐਮਐਸਪੀ ਦੇਣ ਵਾਲੀ ਮੰਤਰੀ ਸਹਿਵਾ ਤੇ ਜਦੋਂ ਅੱਜ ਕਿਸਾਨਾਂ ਨੇ ਘੇਰਿਆ ਤੇ ਫਿਰ ਗੱਲ ਨਾ ਆਵੇ ਤੇ ਜਦੋਂ ਵੋਟਾਂ ਦਾ ਸਮਾਂ ਸੀ ਤੇ 5 ਮਿੰਟ ਚ ਐਮਐਸਪੀ ਦੇ ਦਾਂਗੇ ਸਾਡਾ ਮੁੱਖ ਮੰਤਰੀ ਇਹ ਗੱਲ ਕਹਿੰਦਾ ਸੀ ਕੀ ਬੱਕਰੀ ਮਰੀ ਦਾ ਕੁਕੜੀ ਮਰੀ ਦਾ ਅਸੀਂ ਮੁਆਵਜ਼ਾ ਦੇਵਾਂਗੇ ਆ ਪਲਾਈ ਆਣਾ ਖੜਾ ਪਿਛਲੇ ਸਾਲ ਆ ਸਾਰਾ 2-4 ਕਿਲੋਮੀਟਰ ਤੇ ਪਲਾਈ ਆਣਾ ਪਿੰਡ ਪਿਛਲੇ ਸਾਲ ਜਿਹੜੀ ਆ ਫਸਲ ਕਣਕ ਦੀ ਬਰਬਾਦੀ ਹੋਈ ਤੇ ਪੁੱਛ ਕੇ ਵੇਖੋ ਕਿੰਨਾ ਮੁਆਵਜ਼ਾ ਆਇਆ ਜੀ ਤੁਸੀਂ ਲੋਕ ਤੁਸੀਂ ਲੋਕ ਸਿਰਫ ਤੇ ਸਿਰਫ ਸਿਆਸਤਾਂ ਕਰਨ ਵਾਲਿਓ ਤੁਹਾਨੂੰ ਲਾਲਚ ਹੈ ਕੁਰਸੀ ਦਾ ਇਸਦੇ ਸਿਵਾਯਾ ਤੁਹਾਡੇ ਦਿਲਾਂ ਦੇ ਵਿੱਚ ਕੁਝ ਨਹੀਂ ਹੈ ਜੇਕਰ ਤੁਸੀਂ ਇੰਨੇ ਇਮਾਨਦਾਰ ਇੰਨੇ ਚੰਗੇ ਹੋ ਇਹ ਨਾ ਗੱਲ ਭੁੱਲ ਜਾਓ ਕਿ ਅਸੀਂ ਇਕੱਲੇ ਬੀਜੇਪੀ ਦੇ ਨੂੰ ਸਵਾਲ ਕਰਨੇ ਆ ਅਸੀਂ ਹਰ ਇੱਕ ਪਾਰਟੀ ਨੂੰ ਸਵਾਲ ਕਰਾਂਗੇ ਬਦਲਾਅ ਵੇ ਆ ਬਦਲਾਅ ਵੇ ਨਹੀਂ ਕਿ ਇੱਕ ਆਮ ਘਰਾਂ ਦੇ ਬੱਚਿਆਂ ਨੂੰ ਐਮਐਲਏ ਬਣਾ ਕੇ ਬਿਠਾ ਦਿਓ ਬਦਲਾਅ ਵੇ ਆ ਉਹ ਅਸੀਂ ਬਦਲਾਵ ਕਰਤਾ ਅਸੀਂ ਬਿਠਾਤੇ ਅਸੀਂ 92 ਲੈ ਆਂਦੇ ਅਸੀਂ ਭਾਵੇਂ 100 ਤੋਂ ਵੱਧ ਵੀ ਲੈ ਆਉਂਦੇ ਬਦਲਾਵ ਹੁਣ ਪੈਦਾ ਹੋਊਗਾ ਜਦੋਂ ਤੁਸੀਂ ਆਮ ਸੋਸ਼ਲ ਮੀਡੀਆ ਤੇ ਸਾਡੀਆਂ ਮਾਈਆਂ ਨੂੰ ਸਾਡੀਆਂ ਭੈਣਾਂ ਨੂੰ ਜਿੱਥੇ ਕਰਮਜੀਤ ਅਨਮੋਲ ਨੂੰ ਸਵਾਲ ਕੀਤੇ ਤੇ ਫਿਰ ਜੇ ਮਰਦ ਦੇ ਬੱਚੇ ਸੀ ਤਾਂ ਠੋਕ ਕੇ ਜਵਾਬ ਦੇ ਕੇ ਜਾਂਦੇ ਦੰਦ ਕੱਢ ਕੇ ਵਿੱਚੋਂ ਨਿਕਲ ਜਾਂਦੇ ਹੋ ਤਾਂ ਫਿਰ ਸਾਡੀਆਂ ਮਾਈਆਂ ਦੇ ਕੱਲੇ-ਕੱਲੇ ਸਵਾਲਾਂ ਦਾ ਜਵਾਬ ਦੇ ਕੇ ਜਾਂਦੇ ਤਾਂ ਫੇਰ ਤੁਹਾਨੂੰ ਪੁੱਛਦੇ ਕਿ ਤੁਸੀਂ ਸੱਚੇ ਹੋ ਤੁਸੀਂ ਸੱਚ ਦੀ ਦੁਹਾਈ ਪਾਉਣੇ ਹੋ ਤੇ ਇੱਕ ਕੰਮ ਇੱਕ ਕੰਮ ਖੇਤੀ ਦੇ ਲਈ ਇੱਕ ਠੋਕ ਕੇ ਕਹਿ ਦਿਓ ਪਹਿਲਾਂ ਤੁਸੀਂ ਸੈਲੋਜ ਨੂੰ ਮੰਡੀਆਂ ਇਕਰਾਰ ਦਿੱਤੀਆਂ ਫੇਰ ਜਦੋਂ ਸਾਡੇ ਇਹਨਾਂ ਸਾਰੇ ਭਰਾਵਾਂ ਨੇ ਦਾ ਵਿਰੋਧ ਕੀਤਾ ਤਾਂ ਫੇਰ ਤੁਸੀਂ ਆਪੀ ਨਲਾਇਕੀ ਦੇ ਉੱਪਰ ਪਰਦਾ ਪਾਤਾ ਖੋਦੀ ਗੱਲਾਂ ਨੂੰ ਚਲਾਉਣੇ ਹੋ ਖੋਦੀ ਦਬਾਉਣੇ ਹੋ ਤੇ ਲੋਕ ਕੱਡੇ ਪਾਗਲ ਨਹੀਂ ਏ ਕਿ ਤੁਹਾਡੀਆਂ ਗੱਲਾਂ ਦੇ ਵਿੱਚ ਆ ਜਾਣ ਬਦਲਾਅ ਆਵੇ ਜਦੋਂ ਹਰ ਇੱਕ ਕਿਸਾਨ ਹਰ ਇੱਕ ਮਜ਼ਦੂਰ ਹਰ ਇੱਕ ਵਪਾਰੀ ਹਰ ਇੱਕ ਵਰਗ ਦੇ ਲੋਕ ਇਹਨਾਂ ਲੀਡਰਾਂ ਤੋਂ ਸਵਾਲ ਕਰਨਗੇ ਤੇ ਅੱਜ ਅਸੀਂ ਇਸ ਪਿੰਡ ਦੀ ਧਰਤੀ ਦੇ ਉੱਪਰ ਇਹ ਐਲਾਨ ਕਰਦੇ ਹਾਂ ਕਿ ਕਿੱਥੇ ਮਰਜ਼ੀ ਆ ਜੇ ਹਸ ਰਾਜ ਜਿੱਥੇ ਵੀ ਜਾਊਗਾ ਉਹਨੂੰ ਸਵਾਲਾਂ ਦੀ ਬਰਸ਼ਾਰ ਕਰਾਂਗੇ ਤੂੰ ਕਹਿੰਦਾ ਸੀ ਕਿ ਮੈਨੂੰ ਪ੍ਰਸ਼ਾਦਾ ਨਹੀਂ ਛਕਣ ਦਿੱਤਾ ਆ ਸਾਡੀ ਗੱਡੀ ਦੇ ਵਿੱਚ ਬਿੱਟੂ ਦੀ ਗੱਡੀ ਦੇ ਵਿੱਚ ਪ੍ਰਸ਼ਾਦਾ ਪਿਆ ਅਸੀਂ ਆਤੀ ਆਪਦੇ ਹੱਥੀ ਛਕਾਉਣੇ ਆ ਆਪਦੇ ਹੱਥੀ ਤੈਨੂੰ ਪ੍ਰਸ਼ਾਦਾ ਛਕਾਉਣੇ ਆ ਛੱਕ ਸਾਡੇ ਨਾਲ ਬੈਠ ਕੇ ਤੇ ਛੱਡ ਭਾਜਪੀ ਤੇ ਕਹੇ ਕਿ ਸਾਡੇ ਪ੍ਰਧਾਨ ਮੰਤਰੀ ਨੇ ਵਾਅਦਾ ਖਿਲਾਫੀ ਕੀਤੀ ਆ ਤੂੰ ਕਹੇ ਕਿ ਸਾਡਾ ਪ੍ਰਧਾਨ ਮੰਤਰੀ ਕਿਸਾਨਾਂ ਦਾ ਕਾਤਲ ਹੈ ਤੂੰ ਕਹੇ ਕਿ ਸਾਡੇ ਪ੍ਰਧਾਨ ਮੰਤਰੀ ਨੇ ਕਿਸਾਨਾਂ ਦੇ ਕਾਤਲਾਂ ਨੂੰ ਟਿਕਟਾਂ ਦਿੱਤੀਆਂ ਤੂੰ ਇਹ ਗੱਲ ਕਹੇ ਕਿ ਕਿਸਾਨਾਂ ਦੇ ਨਾਲ ਵਾਅਦਾ ਖਿਲਾਫੀ ਕੀਤੀ ਆ ਤੇ ਅਸੀਂ ਤੈਨੂੰ ਮੋਢਿਆਂ ਦੇ ਉੱਪਰ ਚੁੱਕਦੇ ਆ ਇਹ ਮੀਡੀਆ ਵਾਲੇ ਸਾਡੇ ਵੀਰ ਇੱਕ ਕੱਲੀ ਕੱਲੀ ਗੱਲ ਛੋੜੇ ਤੇ ਹੀ ਲੈ ਕੇ ਜਾਂਦੇ ਆ ਤੇ ਤੂੰ ਆ ਮੈਦਾਨ ਦੇ ਵਿੱਚ ਜੇ ਤੂੰ ਕਿਸਾਨਾਂ ਦਾ ਖਾਦਾ ਜੇ ਤੂੰ ਮਜ਼ਦੂਰਾਂ ਦਾ ਖਾਦਾ ਜੇ ਤੂੰ ਪੰਜਾਬ ਦੀ ਧਰਤੀ ਦੇ ਪੈਸੇ ਦੇ ਨਾਲ ਆਪਣਾ ਘਰ ਬਣਾਇਆ ਜੇ ਜੇ 10 ਜੇ ਇੱਕ ਘੰਟਾ ਗਾ ਕੇ ਤੇ ਲੱਖ ਰੁਪਏ ਤੁਹਾਨੂੰ ਦੇਣ ਜਾਂਦੇ ਸੀ ਤੇ ਤੁਹਾਨੂੰ ਕੁਰਸੀਓ ਲਾਉਣ ਵੀ ਜਾਂਦੇ ਸੀ ਕਿਸਾਨਾਂ ਦੇ ਪੁੱਤਾਂ ਅਸੀਂ ਫੇਰ ਇਸਤੇ ਤੋ ਇਹ ਗੱਲ ਕਹਿੰਨੇ ਆ ਕਿ ਪੂਰਨ ਤੌਰ ਤੇ ਬਾਈਕਟ ਹੋਣਾ ਚਾਹੀਦਾ ਇਸ ਹੋਟਲ ਦੇ ਮਾਲਕ ਦਾ ਜਿਹਨੇ ਅੱਜ ਬੀਜੇਪੀ ਦੇ ਕੈਂਡੀਡੇਟ ਨੂੰ ਬੁਲਾਇਆ ਔਰ ਉਹ ਲੋਕ ਮੈਂ ਕਹ ਉਹ ਲੋਕ ਸਭ ਤੋਂ ਘਟਿਆ ਤੇ ਬੇਹਦ ਬੇਕਾਰ ਦਰਜੇ ਦੇ ਲੋਕ ਹੋਣਗੇ ਜਿਹੜੇ ਕੱਲ ਤੋਂ ਇਸ ਦੇ ਹੋਟਲ ਦੇ ਵਿੱਚ ਆਉਣਗੇ ਛੱਟ ਮਾਰੋ ਛੱਟ ਮਾਰੋ ਆਰਥਿਕ ਤੌਰ ਤੇ ਕੀ ਇਹਨਾਂ ਨੂੰ ਪਤਾ ਲੱਗ ਜਾਏ ਕੰਨ ਖੁੱਲ ਜਾਣ ਇਹਨਾਂ ਦੇ ਕਿ ਸਾਡੀ ਧਰਤੀ ਦੇ ਉੱਪਰ ਸਾਡੀਆਂ ਜ਼ਮੀਨਾਂ ਦੇ ਉੱਪਰ ਸਾਡੇ ਹੀ ਅਨਾਜ ਦੇ ਨਾਲ ਸਾਡੇ ਹੀ ਬੱਚਿਆਂ ਤੋਂ ਕਮਾਈ ਕਰਕੇ ਤੇ ਹਾਜ਼ਰੀ ਤੁਸੀਂ ਭਾਜਪੀ ਦੀ ਪਰਦੇ ਹੋ ਕੰਨਾਂ ਨੂੰ ਖੋਲ ਕੇ ਸੁਣ ਲੋ ਜੇਕਰ ਸਾਡੇ ਜ਼ਿਲ੍ਹੇ ਦੇ ਵਿੱਚ ਅੱਜ ਤੋਂ ਬਾਅਦ ਕਿਸੇ ਵੀ ਹੋਟਲ ਵਾਲੇ ਨੇ ਭਾਜਪੀ ਦਾ ਫੰਕਸ਼ਨ ਕਰਾਇਆ ਤਾਂ ਸਵਾਲਾਂ ਦੇ ਜਵਾਬ ਲਵਾਂਗੇ ਅਸੀਂ ਫੇਰ ਇਸ ਕੈਮਰੇ ਦੀ ਅੱਖ ਦੇ ਨਾਲ ਇਹ ਗੱਲ ਕੈਦੜੀ ਚੋਣਿਆ ਕਿ ਅਸੀਂ ਵਿਰੋਧ ਨਹੀਂ ਕਰਦੇ ਅਸੀਂ ਸਵਾਲ ਪੁੱਛਦੇ ਆਂ ਸਾਡੇ ਸੰਵਿਧਾਨ ਨੇ ਸਾਨੂੰ ਇਹ ਹੱਕ ਦਿੱਤਾ ਕਿ ਸਵਾਲ ਪੁੱਛਣੇ ਚਾਹੀਦੇ ਨੇ ਐਜੀਟੇਸ਼ਨ ਕਰਨਾ ਚਾਹੀਦਾ ਤੇ ਅਸੀਂ ਜਦੋਂ ਤੱਕ ਆ ਚੈਨਲਾਂ ਦੇ ਉੱਪਰ ਵੱਡੀਆਂ ਗੱਲਾਂ ਚੱਲ ਰਹੀਆਂ ਨੇ ਹਾਂ ਸਰਾਰਜ ਕਹਿੰਦਾ ਮੈਨੂੰ ਮੰਤਰਾਜ ਬਣਾਤਾ ਮੈਂ ਕਹਿੰਦਾ ਤੈਨੂੰ ਮੈਂਤਰਾਜ ਤੋਂ ਵੀ ਥੱਲੇ ਬਣਾ ਦਿਆਂਗੇ ਬੰਦੇ ਦਾ ਪੁੱਤ ਬੰਜਾ ਕਿਸੇ ਨੇ ਤੇਰਾ ਵਿਰੋਧ ਨਹੀਂ ਕੀਤਾ ਤੈਨੂੰ ਸਵਾਲ ਕੀਤੇ ਨੇ ਜੇ ਤੇਰੇ ਦੇ ਵਿੱਚ ਹੀ ਨਹੀਂ ਹਿੰਮਤ ਹੈ ਜਿੱਥੇ ਤੂੰ ਸਟੇਜ ਲਾ ਕੇ ਬੋਲਦਾ ਪਾਇਵੇ ਤੂੰ ਅੱਜ ਦੀ ਗੱਲ ਕਰ ਲੈ ਲੈ ਇੱਥੇ ਬੋਲ ਸਟੇਜ ਲਾ ਕੇ ਤੇ ਦੂਜੀ ਪਾਸੇ ਸਟੇਜ ਲਾ ਕੇ ਸਾਡੇ ਅੱਗਵਾਂ ਨੂੰ ਬਿਠਾ ਤੇ ਅਸੀਂ ਕੱਲੇ ਕੱਲਾ ਸਵਾਲ ਪੁੱਛਾਂਗੇ ਜੇਕਰ ਤੂੰ ਸਾਡੇ ਸਵਾਲਾਂ ਦਾ 50% ਵੀ ਜਵਾਬ ਦੇ ਗਿਆ ਲੈ ਅਸੀਂ ਤੈਨੂੰ ਮੁੱਠ ਨੂੰ ਵੱਟ ਦੇ ਕੇ ਕਹਿੰਨੇ ਆ ਤੇਰਾ ਜਿਹੜਾ ਸਵਾਲ ਜਵਾਬ ਪੁੱਛਣਾ ਹਟ ਦੇਾਂਗੇ 50% ਵੀ ਸਵਾਲਾਂ ਦਾ ਜਵਾਬ ਦੇ ਦਿੱਤਾ ਤੁਹਾਡਾ ਬਹੁਤ ਬਹੁਤ ਧੰਨਵਾਦ ਬਿੱਟੂ ਜੀ ਤੁਸੀਂ ਸਮਾਂ ਦਿੱਤਾ ਬੈਗਰੂ ਜੀ ਖਾਲਸਾ ਬੈਗਰੂ ਜੀ ਬੋਲੋ